ਨੇ ਮੈਂ ਤੁਹਾਡਾ ਆਪਣਾ ਸੁੱਖੀ ਮਾਲਵਾ। ਅੱਜ ਆਪਾਂ ਕਰਾਂ ਗੁੱਡਾਂਗੇ ਕਿਆਰੀਆਂ। ਆ ਹੁਣੇ ਆਪਾਂ ਜਾ ਕੇ ਭਾਰਸੋਂ ਤੋਂ ਨਵੀਂ ਖੁਰਪੀ ਲੈ ਕੇ ਆਏ ਆ, ਦੇਖਦੇ ਹਾਂ ਚਲਾ ਕੇ ਵੀ ਕਿੱਦਾਂ ਚੱਲਦੀ ਆ। ਸਾਰੀ ਵੀਡੀਓ ਦੇਖਿਓ। ਆਪਾਂ ਨੇ ਅੱਜ ਗੁੱਡਣਾ ਕਮਾਰ, ਪਿਆਜ਼, ਲਸਣ, ਸਾਰਾ ਕੁਝ ਗੁੱਡਾਂਗੇ। ਦੇਖੋ ਅੱਜ ਦਾ ਦਿਨ ਕਿੱਦਾਂ ਨਿਕਲਦਾ ਫਿਰ ਆਪਣਾ। ਇਹ ਸਾਰਾ ਗੁੱਡਣਾ ਆਪਾਂ ਨੇ, ਇਹ ਕੱਖ ਕੱਢਣੇ ਨੇ ਸਾਰੇ ਆਪਾਂ ਨੇ। ਇਹ ਫਿਰ ਲਸਣ ਉਸ ਤੋਂ ਬਾਅਦ ਜੇ ਅੱਜ ਹੋ ਗਿਆ ਅੱਜ ਕਰ ਦਾਂਗੇ ਸਾਰਾ, ਜੇ ਕੱਲ੍ਹ ਨੂੰ ਰਹਿ ਗਿਆ ਥੋੜ੍ਹਾ ਜਿਹਾ ਤਾਂ ਕੱਲ੍ਹ ਨੂੰ ਕਰ ਦਾਂਗੇ। ਵੈਸੇ ਅੱਜ ਮੌਸਮ ਵੀ ਬਹੁਤ ਠੰਡਾ, ਹਵਾ ਚੱਲ ਰਹੀ ਹੈ। ਦੇਖੋ ਇਹ ਆਪਣੇ ਕਿੰਨੂ ਆ ਉਹ ਆ ਗਏ, ਗਲਗਲਾਂ ਆ ਗਈਆਂ ਅਚਾਰ ਵਾਲੀਆਂ। ਦੇਖਦੇ ਹਾਂ ਸਾਰੀ ਕੈਰੀ ਨੂੰ ਘੁਮਾ ਇੱਧਰ ਵੀ।
ਇਹ ਜੇ ਇਹਨਾਂ ਦੇ ਉੱਤੇ ਦੀ ਚੜ ਜਾਣਗੀਆਂ ਬੇਲਾਂ, ਫੇਰ ਠੀਕ ਨਹੀਂ।
ਨੈਕਸਟ ਪਾਰਟ। ਆ ਦੇਖੋ ਇੱਕ ਔਨ ਓਕੇ ਹੋ ਗਈਆਂ ਆਪਣੀਆਂ ਕਿਆਰੀਆਂ। ਦੇਖੋ ਜੀ ਥੋੜ੍ਹੀ ਜਿਹੀ ਰਹਿ ਗਈ, ਉਹ ਕੱਲ੍ਹ ਕੱਢਾਂਗੇ। ਆ ਦਿਖਾਉਂਦੇ ਹਾਂ ਆਪਾਂ। ਆ ਇੰਨਾ ਕਚਰਾ ਕੱਢਿਆ ਵਿੱਚੋਂ, ਕੱਖ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ, ਇਹ ਸਾਰਾ ਕੱਖ ਕੱਢਿਆ। ਆਹ ਦੇਖੋ ਆਹ ਪਿਆ ਕੱਖ। ਆ ਇੱਕ ਮੂਲੀ ਵੀ ਪੱਟ ਲਈ ਆਪਾਂ ਨੇ। ਇਹ ਸਾਰਾ ਕੱਖ ਆਹ ਰਹਿ ਗਿਆ ਇੱਥੇ ਤੱਕ। ਅੱਧੀ ਕਿਆਰੀ ਕੱਲ੍ਹ ਨੂੰ ਕਰਾਂਗੇ ਹੁਣ, ਜਿਹੜੀ ਬਾਕੀ ਬਚ ਗਈ ਹੈ ਸਾਰੀ ਕੱਲ੍ਹ ਨੂੰ ਹੋਏਗੀ। ਤੇ ਆਹ ਗਾਹਾਂ ਵਾਲੀ ਵੀ ਫਿਰ ਕਰਾਂਗੇ ਕੱਲ੍ਹ ਨੂੰ, ਦੇਖਦੇ ਹਾਂ। ਬਾਕੀ ਕੱਲ੍ਹ ਨੂੰ ਪੂਰਾ ਕਰਦੇ ਹਾਂ ਆਪਾਂ ਇਹਨੂੰ ਓਕੇ ਕਰ ਕਿਆਰੀ ਨੂੰ, ਫਿਰ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ।
ਹੋ ਗਿਆ ਜੀ ਆਪਣਾ ਆਲਮੋਸਟ ਡਨ। ਧਨੀਆ ਧਨੀਆ ਰਹਿ ਗਿਆ ਆਪਣਾ ਸਾਰਾ, ਆਪਣਾ ਹੋ ਗਿਆ ਸਾਫ ਸਫਾਈ ਦਾ, ਗੁੱਡ ਗੁਡਾਈ ਦਾ ਹੋ ਗਿਆ। ਆਪਣਾ ਹਥਿਆਰ ਤਿੱਖਾ ਹੋ ਗਿਆ ਪੂਰਾ, ਜਿਹੜਾ ਨਵਾਂ ਲੈ ਕੇ ਆਂਦਾ ਸੀ ਆਪਾਂ ਨੇ, ਐਨ ਚੰਡਿਆ ਗਿਆ। ਵਧੀਆ ਕੰਮ ਦਿੱਤਾ ਇਹਨੇ ਆਪਣਾ। ਹੁਣ ਦੇਖੋ ਧਨੀਆ ਆਪਾਂ ਸੁਧਾਰਨਾ ਤੇ ਉਸ ਤੋਂ ਬਾਅਦ ਉਹ ਮਟਰ ਸਹੀ ਕਰਨੇ ਨੇ। ਉਧਰ ਆਪਾਂ ਪਾਣੀ ਲਾ ਤੇ ਆ, ਕਰੋ ਚੈੱਕ। ਲਸਣ ਨਾ ਸੌਰੀ ਪਿਆਜ਼ ਜਿਹੜੇ ਲਾਏ ਤੇ ਉਹਨਾਂ ਨੂੰ ਪਾਣੀ ਲਾ ਤੇ ਆਪਾਂ ਨੇ, ਪਹੁੰਚ ਗਿਆ ਪਾਣੀ ਸਿਰੇ। ਦੇਖੋ, ਕਰੋ ਚੈੱਕ।